ਜਿਸ ਵਕਤ ਘੜਿਆ ਜਾਂਦਾ ਹੈ, ਗਲਤ ਫੁਰਨੇ ਨਹੀਂ ਪੈਦਾ ਹੁੰਦੇ। ਬੁੱਧੀ ਜਿਸ ਵਕਤ ਘੜੀ ਜਾਂਦੀ ਹੈ, ਗਲਤ ਫੈਸਲੇ ਨਹੀਂ ਕਰਦੀ। ਚਿੱਤ ਜਿਸ ਦਿਨ ਘੜਿਆ ਜਾਂਦਾ ਹੈ, ਗਲਤ ਗੱਲਾਂ ਨੂੰ ਯਾਦ ਨਹੀਂ ਕਰਦਾ। ਤੇ ਅਹੰ ਹੰਕਾਰ ਜਿਸ ਦਿਨ ਘੜਿਆ ਜਾਂਦਾ ਹੈ, ਉਹ ਗੈਰਤ ਬਣ ਜਾਂਦੀ ਹੈ, ਅਣਖ ਬਣ ਜਾਂਦੀ ਹੈ। ਇਕਬਾਲ ਕਹਿੰਦਾ ਹੈ, खुदी को कर बुलंद इतना कि हर तकदीर से पहले खुदा बंदे से खुद पूछे, बता तेरी रज़ा क्या है। ਇਕਬਾਲ ਕਹਿੰਦਾ, ਆਪਣੀ ਅਣਖ ਇਤਨੀ ਮਜ਼ਬੂਤ ਕਰ, ਇਤਨੀ ਬੁਲੰਦ ਕਰ ਕਿ ਰੱਬ ਨੂੰ ਹੀ ਪੁੱਛਣਾ ਪਏ, ਐ ਬੰਦੇ ਦੱਸ ਤੇ ਸਹੀ ਤੈਨੂੰ ਚਾਹੀਦਾ ਕੀ ਹੈ। ਤੂੰ ਕਿਵੇਂ ਹੱਥ ਜੋੜ ਕੇ ਖੜਿਆ ਹੋਵੇਂ, ਐ ਖੁਦਾ ਮੈਨੂੰ ਇਹ ਦੇ, ਮੈਨੂੰ ਇਹ ਦੇ, ਮੈਨੂੰ ਇਹ ਦੇ। ਇਕਬਾਲ ਕਹਿੰਦਾ ਇਹ ਗੱਲ ਜੱਚੀ ਨਹੀਂ। ਤੂੰ ਆਪਣੀ ਅਣਖ ਇਤਨੀ ਬੁਲੰਦ ਕਰ ਕਿ ਰੱਬ ਦੇ ਅੱਗੋਂ ਵੀ ਮੰਗਤਾ ਕਿਉਂ ਖੜਾ ਹੋਵੇਂ, ਤੂੰ ਉਸ ਦਾ ਪੁੱਤਰ ਹੈ। ਤੇ ਸ਼ਹਿਨਸ਼ਾਹ ਦੇ ਪੁੱਤਰ ਰਾਜਕੁਮਾਰ ਹੁੰਦੇ ਨੇ, ਬਾਦਸ਼ਾਹਾਂ ਦੇ ਪੁੱਤਰ ਰਾਜਕੁਮਾਰ ਹੁੰਦੇ ਨੇ। ਤੂੰ ਮੰਗਤਿਆਂ ਦੀ ਤਰ੍ਹਾਂ ਪਿਓ ਦੇ ਅੱਗੋਂ ਕਿਉਂ ਖੜਾ ਹੋਵੇਂ? ਤੂੰ ਪੁੱਤਰਾਂ ਦੀ ਤਰ੍ਹਾਂ ਪਿਓ ਦੇ ਅੱਗੋਂ ਖੜਾ। ਤੂੰ ਇਤਨੀ ਆਪਣੀ ਖੁਦੀ ਨੂੰ ਬੁਲੰਦ ਕਰ, ਤੂੰ ਆਪਣੀ ਅਣਖ ਨੂੰ ਇਤਨਾ ਬੁਲੰਦ ਕਰ, खुदी को कर बुलंद इतना कि हर तकदीर से पहले खुदा बंदे से खुद पूछे, बता तेरी रज़ा क्या है। ਤੋ ਭਗਤ ਅਣਖੀਲੇ ਹੁੰਦੇ ਨੇ, ਉਹ ਵੀ ਨਹੀਂ ਝੁਕਦੇ, ਜ਼ਾਲਮ ਦੇ ਅੱਗੋਂ ਨਹੀਂ ਝੁਕਦੇ, ਦੁਰਾਚਾਰੀ ਦੇ ਅੱਗੋਂ ਨਹੀਂ ਝੁਕਦੇ, ਜਾਬਰ ਦੇ ਅੱਗੋਂ ਨਹੀਂ ਝੁਕਦੇ। ਗੁਰੂ ਨਾਨਕ ਨੇ ਸਾਫ਼ ਕਹਿ ਦਿੱਤਾ, ਐ ਬਾਬਰ ਤੂੰ ਬਾਬਰ ਨਹੀਂ ਜਾਬਰ ਹੈ। ਤੂੰ ਤੇ ਪਾਪੀਆਂ ਦੀ ਜੰਜ ਲੈ ਕੇ ਆ ਗਿਆ ਹਿੰਦੁਸਤਾਨ ਨੂੰ ਲੁੱਟਣ ਵਾਸਤੇ, ਹਿੰਦੁਸਤਾਨ ਨੂੰ ਢੇਠਾ ਘਰ ਬਣਾ ਲਿਆ ਤੂੰ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਬੜੀ ਜੁਰਤ ਹੈ, ਬੜੀ ਹਿੰਮਤ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਕਹੇ। ਜਿਸ ਵਕਤ ਔਰੰਗਜ਼ੇਬ ਦੇ ਚੰਦ ਅਹਿਲਕਾਰਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਖਿਆ ਵੀ ਕਿਲੇ ਤੁਹਾਡੇ ਮਸਮਾਰ ਕਰ ਦਿੱਤੇ ਨੇ, ਖਤਮ, ਤੇ ਧਨ ਤੁਹਾਡੇ ਕੋਲ ਰਿਹਾ ਨਹੀਂ, ਜਰਨੈਲ ਤੁਹਾਡੇ ਮਾਰ ਦਿੱਤੇ ਨੇ, ਔਰ ਨਿਰੇ ਜਰਨੈਲ ਹੀ ਨਹੀਂ, ਪਿਤਾ ਤੁਹਾਡਾ ਸ਼ਹੀਦ ਹੋ ਗਿਆ ਤੇ ਬੱਚੇ ਵੀ ਤੁਹਾਡੇ ਮਾਰ ਦਿੱਤੇ। ਹੁਣ ਐਸੀ ਹਾਲਤ ਦੇ ਜੇ ਤੁਸੀਂ ਫਕੀਰ ਹੋ, ਜੇ ਤੁਸੀਂ ਸੰਤ ਹੋ, ਤਾਂ ਹਾਰ ਮੰਨ ਲਓ, ਸਚਾਈ ਨੂੰ ਕਬੂਲ ਕਰ ਲਓ ਬਈ ਕੁਛ ਨਹੀਂ ਰਿਹਾ। ਸਾਹਿਬ ਕਹਿੰਦੇ ਹਾਰ ਤੇ ਨਹੀਂ ਮੰਨਣੀ, ਜ਼ਾਲਮ ਦੇ ਅੱਗੋਂ ਹਾਰ ਮੰਨ ਜਾਈਏ, ਜਾਬਰ ਦੇ ਅੱਗੋਂ ਹਾਰ ਮੰਨ ਜਾਈਏ, ਨਹੀਂ। ਅਹਿਲਕਾਰ ਕਹਿੰਦੇ ਜੋ ਦਿਲ ਦੇ ਹਮਦਰਦੀ ਦਾ ਥੋੜਾ ਜਿਹਾ ਮਾਦਾ ਰੱਖਦੇ ਨੇ, ਮਹਾਰਾਜ ਹਾਰ ਤੇ ਮੰਨਣੀ ਪੈਗੀ। ਔਰ ਇੱਕ ਫਕੀਰ ਦਾ ਕੰਮ ਹੈ, ਇੱਕ ਸੰਤ ਦਾ ਕੰਮ ਹੈ ਸਚਾਈ ਨੂੰ ਕਬੂਲ ਕਰ ਲਏ, ਤੇ ਸਚਾਈ ਇਹ ਤੁਹਾਡੇ ਕੋਲ ਕੁਛ ਨਹੀਂ, ਕਿਲੇ ਤੁਹਾਡੇ ਢਾਹ ਦਿੱਤੇ ਗਏ, ਬੱਚੇ ਤੁਹਾਡੇ ਮਾਰ ਦਿੱਤੇ ਗਏ, ਪਿਤਾ ਤੁਹਾਡਾ ਸ਼ਹੀਦ ਹੋ ਗਿਆ, ਜਰਨੈਲ ਤੁਹਾਡੇ ਮਾਰ ਦਿੱਤੇ ਗਏ, ਸ਼ਸਤਰ ਬਸਤਰ ਤੁਹਾਡੇ ਕੋਲ ਹੈ ਨਹੀਂ, ਧਨ ਸੰਪਦਾ ਤੁਹਾਡੇ ਕੋਲ ਹੈ ਨਹੀਂ। ਔਰ ਹਾਲਾਤ ਇਸ ਹੱਦ ਤੱਕ ਹੋ ਗਏ ਸਨ, ਜਦੋਂ ਮੇਰੇ ਪਾਤਸ਼ਾਹ ਮਾਛੀਵਾੜੇ ਪਹੁੰਚੇ ਨੇ, ਤਿੰਨ ਦਿਨ ਦੇ ਭੁੱਖੇ ਸਨ, ਭੋਜਨ ਨਹੀਂ ਛਕਿਆ ਸੀ। ਪੋਹ ਮਾਹ ਦੀਆਂ ਰਾਤਾਂ ਸਨ, ਠੰਡੀ ਰੇਤ ਸੀ, ਉੱਥੇ ਹੀ ਸੌਂ ਗਏ।
ਇਹ ਹਾਲਤ ਸੀ। ਪੈਦਲ ਚਲਦਿਆਂ ਚਲਦਿਆਂ ਪੈਰਾਂ 'ਚ ਛਾਲੇ ਹੋ ਗਏ ਸਨ, ਕੱਪੜੇ ਫਟ ਗਏ ਸਨ, ਇਹ ਹਾਲਤ ਹੋ ਗਈ ਸੀ। ਇੰਜ ਨਾ ਸਮਝਣਾ ਜਿਹੜਾ ਸਿੱਖੀ ਸਰੂਪ ਸਾਨੂੰ ਮਿਲਿਆ, ਕਿਸੇ ਨੇ ਦਰ ਦਰ ਦੀਆਂ ਠੋਕਰਾਂ ਖਾਧੀਆਂ ਨੇ, ਕਿਸੇ ਨੇ ਆਪਣਾ ਖੂਨ ਡੋਲਿਆ, ਕੋਈ ਤੱਤੀ ਤਵੀ ਤੇ ਬੈਠਾ, ਕਿਸੇ ਨੇ ਬੰਦ ਬੰਦ ਕਟਾਏ ਨੇ, ਕਿਸੇ ਨੇ ਦਰ ਦਰ ਦੀ ਖਾਕ ਛਾਣੀ ਹੈ। ਇਹ ਸਾਨੂੰ ਰਿਸ਼ੀ ਮੁਨੀਆਂ ਦਾ ਰੂਪ ਮਿਲਿਆ ਜੋ ਅਸੀਂ ਕੈਂਚੀ ਦੀ ਭੇਟ ਕਰ ਛੱਡਦੇ ਹਾਂ। ਬੜੀ ਮਿਹਨਤ ਦੇ ਨਾਲ, ਬੜੀ ਸਾਧਨਾ ਦੇ ਨਾਲ, ਬੜੀ ਕਰੜੀ ਸਾਧਨਾ ਦੇ ਨਾਲ ਇਹ ਸਰੂਪ ਸਾਨੂੰ ਮੇਰੇ ਪਾਤਸ਼ਾਹ ਨੇ ਦਿੱਤਾ ਹੈ। ਖੈਰ, ਮੁਖਤਸਰ ਕਰੀਏ। ਸਾਹਿਬ ਕਹਿੰਦੇ ਹਾਰ ਤੇ ਮੈਂ ਨਹੀਂ ਮੰਨਣੀ ਕਿਸੇ ਕੀਮਤ ਤੇ। ਤੇ ਅਹਿਲਕਾਰ ਕਹਿੰਦੇ ਤੁਸੀਂ ਸੰਤ ਫਕੀਰ, ਤੇ ਫਕੀਰ ਦਾ ਤੇ ਕੰਮ ਹੈ ਸੱਚ ਬੋਲਣਾ, ਤੇ ਹੁਣ ਤੇ ਤੁਸੀਂ ਹਾਰੇ ਹੋਏ ਹੋ, ਹੈ ਕੀ ਤੁਹਾਡੇ ਕੋਲ? ਕੁਝ ਵੀ ਨਹੀਂ। ਗੁਰੂ ਗੋਬਿੰਦ।